ਕੀ ਲੱਗਦਾ ਤੁਹਾਡਾ ਇਹ ਲੜਕਾ?
ਇਹ ਸਰ ਮੇਰਾ ਮਾਸੀ ਦਾ ਮੁੰਡਾ ਹੈਗਾ।
ਅੱਛਾ, ਕੀ ਕਿੱਥੇ ਮਿਲਿਆ ਤੇ ਕੀ ਹੋਇਆ?
ਇਹ ਸਰ ਇੱਥੇ ਅਬੋਹਰ 'ਚ ਆਇਆ ਸੀ, ਪੁਲਿਸ ਵਾਲੇ ਦੇ ਇੱਥੇ ਮਿਲ ਗਿਆ ਸੀ ਇਹਨਾਂ ਨੂੰ।
ਜੀ
ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਅਤੇ ਇਹ ਮੁੰਡਾ ਸਾਨੂੰ ਮਿਲ ਗਿਆ ਅਤੇ ਬਹੁਤ ਬਹੁਤ ਧੰਨਵਾਦ।
ਜੀ ਜੀ। ਕੀ ਹੋਇਆ ਕੀ ਸੀ ਮੁੰਡੇ ਨੂੰ?
ਮੁੰਡਾ ਜੀ ਸਰ ਇਹ ਹਾਫ ਮਾਈਂਡ ਹੈ।
ਅੱਛਾ, ਕਿੰਨੇ ਟਾਈਮ ਤੋਂ?
ਇਹ ਘੱਟੋ ਘੱਟ ਵੀ ਵੀਹ ਸਾਲਾਂ ਤੋਂ।
ਵੀਹ ਸਾਲਾਂ ਤੋਂ।
ਹਾਂਜੀ।
ਠੀਕ ਹੈ, ਤੈਨੂੰ ਪਤਾ ਲੱਗਾ ਵੀ ਇੱਥੇ ਕਿਵੇਂ ਆਇਆ ਅਬੋਹਰ?
ਹਾਂ, ਕੋਈ ਗੱਡੀਆਂ ਗੁੱਡੀਆਂ ਚੜ੍ਹ ਜਾਂਦਾ ਸਰ ਇਹ।
ਅੱਛਾ, ਗੱਡੀਆਂ ਚੜ੍ਹ ਜਾਂਦਾ।
ਹਾਂਜੀ, ਗੱਡੀਆਂ 'ਚ ਚੜ੍ਹ ਕੇ ਆ ਜਾਂਦਾ ਹੈ, ਪਤਾ ਇਹਨੂੰ ਲੱਗਦਾ ਨਹੀਂ ਅਤੇ ਆਪ ਹੀ ਕਨਫਿਊਜ ਹੋ ਜਾਂਦਾ ਹੈ।
ਅੱਛਾ, ਠੀਕ ਹੈ। ਇੱਕ ਚੋਰੀ ਵਾਲਾ ਮੈਟਰ ਹੋਇਆ ਸੀਗਾ ਤੇ ਉੱਥੇ ਬੰਦਾ ਵੀ ਇੱਕ ਅਰੈਸਟ ਕੀਤਾ ਸੀਗਾ, ਕੀ ਮੈਟਰ ਹੁੰਦਾ ਜੀ?
ਜੈਨ ਜੀ, ਪਹਿਲਾਂ ਤਾਂ ਇਹ ਨਾ ਇੱਕ ਬੈਂਕ ਮੈਨੇਜਰ ਦੇ ਘਰੇ ਚੋਰੀ ਹੋਈ ਸੀਗੀ ਤੇ ਉਹ ਉਹਨੂੰ ਸ਼ੱਕ ਸੀ ਵੀ ਸ਼ਾਇਦ ਚੋਰੀ ਇਹਨੇ ਕੀਤੀ ਹੈ, ਪਰ ਇਹ ਬੀਕਾਨੇਰ ਦਾ ਰਹਿਣ ਵਾਲਾ ਬੰਦਾ ਹੈਗਾ, ਇਹ ਮੰਦਬੁੱਧੀ ਹੈ ਜਿਹੜਾ ਭੁਲੇਖੇ ਨਾਲ ਇੱਥੇ ਆ ਗਿਆ ਸੀ।
ਜੀ। ਅੱਛਾ ਜੀ। ਜੀ।
ਅਸੀਂ ਵੈਰੀਫਾਈ ਕਰ ਲਿਆ ਇਹਨੂੰ, ਇਹ ਬੰਦਾ ਚੋਰ ਨਹੀਂ ਹੈ। ਇਹਨੂੰ ਇਹਨਾਂ ਦੇ ਮਾਂ ਪਿਓ ਦੇ ਵਾਰਸਾਂ ਦੇ ਹਵਾਲੇ ਕਰਨ ਲੱਗੇ ਹਾਂ।
ਇਹ ਬੰਦਾ ਕੱਲ ਫੜਾਇਆ ਗਿਆ ਸੀ ਤੁਹਾਨੂੰ?
ਹਾਂ, ਕੱਲ੍ਹ ਸਾਨੂੰ ਇੱਥੇ ਦੇ ਗਏ ਸੀ, ਅਸੀਂ ਫੁਟੇਜ ਵੀ ਨਾਲ ਦੇ ਗਏ ਸੀ ਕੈਮਰੇ ਦੀ ਤੇ ਉਹ ਚੈੱਕ ਕੀਤਾ, ਉਹ ਚੋਰੀ ਕਰਨ ਵਾਲਾ ਬੰਦਾ ਹੋਰ ਹੈ, ਇਹ ਨਹੀਂ ਗਾ।
ਜੀ ਜੀ।
ਇਹ ਸਿਰਫ ਇੱਕ ਸ਼ੱਕ ਦੇ ਬਣਾ 'ਤੇ ਲੈ ਆਏ ਸੀ ਉਹ। ਹੁਣ ਅਸੀਂ ਵੈਰੀਫਾਈ ਕਰ ਲਿਆ ਤੇ ਇਹਨਾਂ ਦੇ ਮਾਪਿਆਂ ਦੇ ਹਵਾਲੇ ਕਰ।
ਸਿਟੀ ਵਨ ਵਾਲਿਆਂ ਨੇ ਇੱਕ ਕੋਈ ਮੰਦਬੁੱਧੀ ਇਹਨਾਂ ਦੇ ਕੋਲ ਆਇਆ ਸੀਗਾ, ਜਿਹੜਾ ਵਿੱਚੇ ਪਿਸ਼ਾਬ ਕਰ ਰਿਹਾ ਸੀਗਾ, ਬੜੇ ਮੁਸ਼ਕ ਮਾਰਦਾ ਪਿਆ ਸੀ, ਗੰਦੀ ਹਾਲਾਤ ਦੇ ਵਿੱਚ ਸੀਗਾ।
ਜੀ। ਜੀ।
ਮੈਨੂੰ ਥਾਣੇ ਤੋਂ ਮੁਨਸ਼ੀ ਜੀ ਦਾ ਫੋਨ ਆਉਂਦਾ ਹੈ ਵੀ ਐਵੇਂ ਇਹਦੇ ਪਰਿਵਾਰ ਨੂੰ ਲੱਭਣਾ ਹੈ ਤੇ ਬਹੁਤ ਬੁਰੇ ਹਾਲਾਤ। ਫਿਰ ਇਹਨੂੰ ਪਹਿਲੇ ਆ ਕੇ ਨੁਹਾਇਆ, ਇਹਦੇ ਕੱਪੜੇ ਚੇਂਜ ਕਰਵਾਏ, ਫਿਰ ਇਹਨੂੰ ਇਹਦੇ ਨਾਲ ਗੱਲਬਾਤ ਕਰਕੇ ਇਹਦੇ ਪਰਿਵਾਰ ਨੂੰ ਲੱਭਿਆ ਅਸੀਂ।
ਜੀ। ਜੀ ਜੀ। ਜੀ ਜੀ।
ਲੱਭਣ ਤੋਂ ਬਾਅਦ ਇਹਨਾਂ ਦੇ ਪਰਿਵਾਰ ਵਾਲੇ ਆਏ ਨੇ। ਇਹ ਬੀਕਾਨੇਰ ਦਾ ਰਹਿਣ ਵਾਲੇ ਦੇ ਰਿਸ਼ਤੇਦਾਰ ਕੋਈ ਬੀਕਾਨੇਰ ਤੋਂ ਰਹਿੰਦੇ ਸੀ, ਉਹ ਆਏ ਨੇ ਤੇ ਉਹਨਾਂ ਨੂੰ ਇਹਨਾਂ ਨੇ ਅ, ਸਪੁਰਦ ਕੀਤਾ ਥਾਣੇ ਵਾਲਿਆਂ ਨੇ।
ਜੀ ਜੀ। ਜੀ ਜੀ। ਜੀ ਜੀ।
ਤੇ ਉਹ ਸਾਰੇ ਅ, ਪਰਿਵਾਰ ਵਾਲਿਆਂ ਨੇ ਥਾਣੇ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਹੈ ਵੀ ਤੁਸੀਂ ਸਾਡੇ ਪਰਿਵਾਰ ਦੇ ਬੱਚੇ ਨੂੰ ਸਹੀ ਸੰਭਾਲਿਆ, ਰੋਟੀ ਖਵਾਈ, ਕੋਈ ਮਾਰਕੁੱਟ ਨਹੀਂ ਕੀਤੀ। ਬਹੁਤ ਬਹੁਤ ਖੁਸ਼ ਨੇ ਪਰਿਵਾਰ ਵਾਲੇ।